ਹਾਂਜੀ ਦੋਸਤੋ, ਕਈ ਵਾਰ ਨਾ ਆਪਣੇ ਘਰ ਦੇ ਵਿੱਚ ਸਮਾਨ ਪਿਆ ਹੁੰਦਾ, ਉਹ ਕਬਾੜ, ਜਿਹਨੂੰ ਕਹਿੰਦੇ ਨੇ ਕਬਾੜ, ਪਰ ਉਹ ਵਾਕਿਆ ਕਬਾੜ ਹੁੰਦਾ। ਪਰ ਜਦੋਂ ਤੁਸੀਂ ਉਹਨੂੰ ਹੱਥ ਲਾ ਕੇ ਉਹਨੂੰ ਵਧੀਆ ਬਣਾ ਲੈਂਦੇ ਆ ਤੇ ਦੋਸਤੋ ਕਬਾੜ ਵੀ ਹੈ ਨਾ ਜਿਹੜਾ ਤੁਹਾਡੇ ਘਰ ਦੀ ਸੁੰਦਰਤਾ ਸ਼ੋਭਾ ਵਧਾਉਂਦਾ। ਦੋਸਤੋ ਇਹਦੇ ਵਿੱਚ, ਇਸ ਕਬਾੜ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਬੂਟਾ ਜਿਹਨੂੰ ਕਹਿ ਸਕਦੇ ਆ, ਮਹਿੰਗੇ ਤੋਂ ਮਹਿੰਗਾ ਪਲਾਂਟ ਪਿਆ, ਤੇ ਉਹ ਮੈਂ ਤੁਹਾਨੂੰ ਦਿਖਾਲਦਾ ਕਿਹੜਾ ਪਲਾਂਟ। ਦੋਸਤੋ ਪਹਿਲਾਂ ਤਾਂ ਦੇਖੋ, ਸਭ ਤੋਂ ਪਹਿਲਾਂ ਦੇਖੋ, ਆ ਘਰ ਦੇ ਵਿੱਚ ਸਾਡੇ ਡੱਬੇ ਪਏ ਹੁੰਦੇ, ਇਹਦੇ ਵਿੱਚ ਨਾ ਦੁਪਹਿਰ ਖਿੜੀ ਲਾਈ ਹੋਈ ਆ ਤੇ ਇਹ ਮੂਹਰੇ ਆਉਣ ਵਾਲੀ ਆ ਗਰਮੀਆਂ, ਤੇ ਗਰਮੀਆਂ ਨੂੰ ਖੜਨਗੇ ਤੇ ਰੰਗ ਰੋਗਨ ਕਰਕੇ ਤੁਸੀਂ ਆਪਣੀਆਂ ਜਿਹੜੀਆਂ ਸੁੰਨੀਆਂ ਦੀਵਾਰਾਂ ਪਈਆਂ ਉਹਨਾਂ ਦੇ ਉੱਪਰ ਇਹਨਾਂ ਖਿੜਕੀ ਦੁਪਹਿਰ ਖਿੜੀ ਨੂੰ ਖਿੜਕੀ ਵਾਂਗੂ ਖੜਕਾ ਸਕਦੇ ਆ ਔਰ ਗੁਲਾਬੀ ਲਾਲ ਫੁੱਲ ਜਿਹੜੇ ਇਹਦੇ ਨਿਕਲਣਗੇ। ਤੇ ਦੋਸਤੋ ਇਹ ਹੈ ਜਿਹੜਾ ਸਾਡੇ ਬੇਕਾਰ ਪਿਆ ਸੀ ਸਮਾਨ, ਉਹਦੇ ਵਿੱਚ ਅਸੀਂ ਲਾਏ ਹੋਏ ਆ ਪਲਾਂਟ ਤੇ ਸਾਡੇ ਘਰ ਦੀ ਸ਼ੋਭਾ ਵਧਾਉਂਦੇ ਆ। ਤੇ ਜਦੋਂ ਇਹ ਫੁੱਲ ਨਿਕਲ ਕੇ ਥੱਲੇ ਤੱਕ ਆਉਂਦੇ ਤੇ ਕੰਧਾਂ ਵੀ ਲਾਲ ਕਰ ਦਿੰਦੇ। ਤੇ ਦੋਸਤੋ ਹੁਣ ਤੁਹਾਨੂੰ ਮੈਂ ਦੱਸਦਾ ਵੀ ਤੁਹਾਡੇ ਕੂੜੇ ਦੇ ਵਿੱਚ ਸਿੱਟੇ ਹੋਏ ਡੱਬੇ ਨੂੰ, ਡਸਟਬਿਨ ਨੂੰ ਤੁਸੀਂ ਵਰਤ ਸਕਦੇ ਆ। ਤੇ ਦੋਸਤੋ ਇਹ ਹੈਗਾ ਕਿ ਸ਼੍ਰੀਨਗਰ ਦੇ ਵਿੱਚ ਕੇਸਰ ਹੁੰਦਾ ਨਾ ਦੋਸਤੋ, ਤੇ ਪਰ ਵਾਕਿਆ ਤੁਸੀਂ ਵੀ ਦੋਸਤੋ ਦੱਸਣਾ ਪਹਿਚਾਣ ਕੇ ਕਿ ਵਾਕਿਆ ਇਹ ਕੇਸਰ ਦਾ ਬੂਟਾ ਆ ਕਿ ਜਾਂ ਅਸੀਂ ਕਿਤੇ ਹੋਰ ਇਹ ਬੂਟੇ ਨੂੰ ਪਾਣੀ ਪਾਈ ਜਾਂਦੇ ਆ, ਕਿਉਂਕਿ ਇਹ ਪਹਿਲੀ ਵਾਰ ਲਾਇਆ ਅਸੀਂ ਤੇ ਪਹਿਚਾਣੋ ਇਹਨੂੰ। ਤੇ ਜਿਹੜੇ ਦੋਸਤ ਕੇਸਰ ਦਾ ਕੰਮ ਕਰਦੇ ਆ ਜਾਂ ਦੋਸਤ ਜਿਹੜੇ ਕੇਸਰ ਦੇ ਬਾਰੇ ਜਾਣਦੇ ਆ, ਕਿਉਂਕਿ ਇਹ ਮੈਂ ਪੰਜਾਬ ਦੇ ਵਿੱਚ ਦੋਸਤੋ ਪਹਿਲੀ ਵਾਰ ਲਾਇਆ, ਇਹ ਵੀ ਓਪਨ ਦੇ ਵਿੱਚ, ਔਰ ਲਾਇਆ ਵੀ ਦੋਸਤੋ ਇਦਾਂ ਆ ਵੀ ਡਸਟਬਿਨ ਚੋਂ ਡੱਬਾ ਚੱਕਿਆ, ਜਿਹੜੇ ਡੱਬੇ ਸਿੱਟੇ ਦੇ ਹੁੰਦੇ ਆ, ਤੇ ਅਸੀਂ ਉਹਦੇ ਵਿੱਚ ਮਿੱਟੀ ਪਾਈ ਤੇ ਉਹਦੇ ਵਿੱਚ ਜਿਹੜੇ ਇਹ ਬਾਲ ਸੀਗੇ ਇਹਦੇ ਉਹ ਅਸੀਂ ਵਿੱਚ ਰੱਖੇ ਆ। ਤੇ ਇਹਨੂੰ ਕਾਫੀ ਦੇਰ ਹੋ ਗਈ ਰੱਖਿਆ ਨੂੰ ਤੇ ਹਜੇ ਤੱਕ ਇਹਨੂੰ ਕੋਈ ਨਾ ਤਾਂ ਫੁੱਲ ਖਿੜਿਆ ਤੇ ਨਾ ਹੀ ਕੇਸਰ ਲੱਗਾ। ਮੈਨੂੰ ਨਹੀਂ ਪਤਾ ਇਹਨੂੰ ਲੱਗੇਗਾ ਕਿ ਨਹੀਂ ਲੱਗੇਗਾ। ਸੋ ਤੁਸੀਂ ਜੇਕਰ ਕੇਸਰ ਦੀ ਬਾਈ ਖੇਤੀ ਕਰਦੇ ਆ ਤੇ ਤੁਸੀਂ ਇਹਦੇ ਬਾਰੇ ਜ਼ਰੂਰ ਦੱਸਿਓ ਵੀ ਵਾਕਿਆ ਇਹ ਕੇਸਰ ਦਾ ਪਲਾਂਟ ਆ ਜਾਂ ਕੋਈ ਹੋਰ ਆ। ਤੇ ਬਾਕੀ ਰਹੀ ਗੱਲ ਦੋਸਤੋ, ਤੁਹਾਡੇ ਪਲਾਂਟ ਦੇ ਫੁੱਲ ਲੱਗਣ ਚਾਹੇ ਨਾ ਲੱਗਣ, ਪਰ ਇੱਕ ਗੱਲ ਜ਼ਰੂਰ ਆ ਕਿ ਜੇਕਰ ਤੁਸੀਂ ਇਹ ਫੁੱਲਾਂ ਨੂੰ, ਇਹ ਪਲਾਂਟ ਨੂੰ ਜੇਕਰ ਤੁਸੀਂ ਪਿਆਰ ਕਰਦੇ ਆ, ਦੇਖੋ ਤੁਸੀਂ ਛੋਟੇ ਤੋਂ ਛੋਟੇ ਡੱਬੇ ਦੇ ਵਿੱਚ ਵੀ ਤੁਸੀਂ ਆਪਣਾ ਸਮਾਨ ਲਾਉਂਗੇ ਤੇ ਜੇਕਰ ਤੁਸੀਂ ਉਹਦੇ ਨਾਲ ਪਿਆਰ ਕਰਦੇ ਆ, ਕਿਉਂਕਿ ਸਾਨੂੰ ਫਿਰ ਡਸਟਬਿਨ ਦੇ ਵਿੱਚੋਂ ਵੀ ਉੱਦਾਂ ਦੀਆਂ ਚੀਜ਼ਾਂ ਲੱਭਦੀਆਂ ਤੇ ਜਿਹਨੂੰ ਅਸੀਂ ਯੂਜ਼ ਦੇ ਵਿੱਚ ਲਿਆ ਸਕਦੇ ਆ। ਸੋ ਇਸ ਕਰਕੇ ਦੋਸਤੋ ਹੁਣ ਤੁਹਾਡੇ ਘਰ ਜਦੋਂ ਵੀ ਕਿਤੇ ਇਦਾਂ ਦਾ ਸਮਾਨ ਪਿਆ ਹੋਵੇ ਨਾ, ਉਹਦੇ ਵਿੱਚ ਛੋਟੇ ਛੋਟੇ ਪਲਾਂਟ ਲਾ ਕੇ ਤੁਸੀਂ ਜਿੱਥੇ ਵੀ ਰੱਖੋਗੇ ਤੇ ਜਦੋਂ ਇਹਨਾਂ ਨੂੰ ਫੁੱਲ ਨਿਕਲਣਗੇ, ਨਿਕਲਦੇ ਆ, ਕਿਉਂਕਿ ਹੁਣ ਇਹ ਜਿਹੜਾ ਕਿ ਸਰਦੀਆਂ ਦਾ ਮੌਸਮ ਸੀਗਾ, ਉਹ ਤੋਂ ਬਾਅਦ ਇਹ ਦੇਖੋ, ਆਹ ਦੇਖੋ ਪਲਾਂਟ ਆ ਜਿਹੜੇ ਚੱਲਣ ਲੱਗਣਗੇ, ਦੁਬਾਰਾ ਇਹਨੂੰ ਪੱਤੇ ਆਣਗੇ ਨਵੇਂ ਆ। ਪੁਰਾਣਾ ਪਲਾਂਟ ਆ ਦੇਖੋ ਤੇ ਫੁੱਲ ਆ ਦੋਸਤੋ, ਇਹ ਸਾਰਾ ਡੱਬਾ ਜਿਹੜਾ ਆਲੇ ਦੁਆਲੇ ਤੱਕ ਨਾ ਭਰ ਜਾਵੇਗਾ ਤੇ ਫੁੱਲੇ ਫੁੱਲ ਲੱਗਣਗੇ ਤੇ ਡੱਬਾ ਇਹਨੂੰ ਆਲੇ ਦੁਆਲੇ ਨਹੀਂ ਦਿਖੇਗਾ। ਸੋ ਇਹ ਚੀਜ਼ ਆ। ਤੇ ਜੇਕਰ ਤੁਸੀਂ ਹੁਣ ਇਹਨੂੰ ਅਸੀਂ ਡੱਬਾ ਸਮਝ ਕੇ ਸੁੱਟਿਆ ਹੈ ਮਿੱਟੀ ਪਾ ਕੇ, ਇਹ ਮਿੱਟੀ ਦੀ ਤਾਕਤ ਆ ਬਾਈ। ਮਿੱਟੀ ਨੂੰ ਕਿਸੇ ਵੀ ਤਰ੍ਹਾਂ ਤੁਸੀਂ ਯੂਜ਼ ਕਰਦੇ ਹੋ, ਤੁਹਾਡੇ ਅਕੋਰਡਿੰਗ ਤੁਹਾਨੂੰ ਉਹ ਤੁਹਾਤੋਂ ਕਈ ਗੁਣਾ ਮੁੱਲ ਤੁਹਾਨੂੰ ਵਧੀਆ, ਜਿਹੜਾ ਕਿ ਉਮੀਦ ਤੋਂ ਵੀ ਕਈ ਗੁਣਾ ਜ਼ਿਆਦਾ ਦਿੰਦੀ ਆ। ਸੋ ਇਸ ਕਰਕੇ ਤੁਸੀਂ ਇਹ ਛੋਟੇ ਛੋਟੇ ਪਲਾਂਟ ਆ ਦੋਸਤੋ ਆਪਣੇ ਘਰ ਦੇ ਵਿੱਚ ਲਾ ਸਕਦੇ ਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਲਾਂਗੇ ਜਿਹੜੇ ਵੱਡੇ ਪਲਾਂਟ ਆ ਤੇ ਉਹਨਾਂ ਨੂੰ ਫੁੱਲ ਜਾਂ ਜਿਹੜੀਆਂ ਸਬਜ਼ੀਆਂ ਲੱਗਣਗੀਆਂ ਤੇ ਉਹ ਤੁਹਾਡੇ ਤੱਕ ਆਪਾਂ ਲੈ ਕੇ ਆਵਾਂਗੇ। ਤੇ ਦੋਸਤੋ ਇਸ ਪਲਾਂਟ ਦੇ ਬਾਰੇ ਦੇਖੋ ਕਿੰਨਾ ਸੋਹਣਾ ਪਲਾਂਟ ਆ ਤੇ ਫੁੱਲ ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਪਲਾਂਟ ਕੋਈ ਆਮ ਨਹੀਂ ਹੈਗੇ ਤੇ ਇਹਦੀ ਵੀ ਪਹਿਚਾਣ ਕਰਕੇ ਦੱਸਿਓ। ਤੇ ਦੋਸਤ ਜਿਹੜੇ ਜਿਹੜੇ ਸਾਨੂੰ ਸਹੀ ਕਮੈਂਟ ਕਰਨਗੇ ਤੇ ਆਪਾਂ ਉਹਨਾਂ ਦਾ ਨਾਮ ਆ ਜਿਹੜਾ ਅਗਲੀ ਵਲੌਗ ਦੇ ਵਿੱਚ ਅਨਾਉਂਸ ਕਰਾਂਗੇ ਦੋਸਤੋ, ਤਾਂ ਜੋ ਤੁਹਾਨੂੰ ਵੀ ਇਹਨਾਂ ਬੂਟਿਆਂ ਦੇ ਨਾਲ ਪਿਆਰ ਹੋਵੇ ਭਾਈ। ਤੇ ਦੋਸਤੋ ਕੇਸਰ ਦਾ ਰੇਟ ਤਾਂ ਤੁਹਾਨੂੰ ਪਤਾ ਹੀ ਆ ਕਿੰਨਾ ਮਹਿੰਗਾ ਆ। ਉਹ ਇਸੇ ਲਈ ਮਹਿੰਗਾ ਆ ਕਿਉਂਕਿ ਇਹਨੂੰ ਸਮਾਂ ਬਹੁਤ ਲੱਗਦਾ ਇਹਨੂੰ ਕੇਸਰ ਨੂੰ, ਤਾਂ ਔਰ ਦੇਖਭਾਲ ਬਹੁਤ ਮੰਗਦਾ। ਤੇ ਫਿਲਹਾਲ ਆਪਾਂ ਤਾਂ ਇਹ ਪਹਿਲੀ ਵਾਰ ਫਸਲ ਲਾਈ ਆ ਦੋਸਤੋ। ਤੇ ਦੂਜੀ ਗੱਲ ਮੈਂ ਕਰਦਾ ਦੁਪਹਿਰ ਖਿੜੀ ਦੀ, ਇਹਦੇ ਵਿੱਚ ਇੱਕ ਦੇ ਵਿੱਚ ਫੁੱਲ ਲੱਗਦੇ ਆ ਜਾਮਣੀ ਤੇ ਦੂਜੇ ਦੇ ਵਿੱਚ ਲੱਗਦੇ ਆ ਵਾਈਟ ਤੇ ਤੀਜੇ ਦੇ ਵਿੱਚ ਲੱਗਦੇ ਆ ਨਾ ਉਹ ਰੈੱਡ ਆ ਤੇ ਨਾ ਉਹ ਪਿੰਕ ਆ, ਤੇ ਵਿਚਾਲੇ ਜਿਹਾ ਵਾਲਾ ਰੰਗ ਆ। ਤੇ ਫੁੱਲ ਜਦੋਂ ਆਊਗੇ ਤੇ ਤੁਹਾਨੂੰ ਦੋਸਤੋ ਸਾਰਿਆਂ ਨੂੰ ਆਪਾਂ ਦਿਖਾਵਾਂਗੇ ਕਿੰਨੇ ਸੋਹਣੇ ਸੋਹਣੇ ਫੁੱਲ ਲੱਗਦੇ ਆ ਇਹਨਾਂ ਨੂੰ। ਤੇ ਤੁਸੀਂ ਇਹਦਾ ਇੱਕ ਮੈਂ ਤੁਹਾਨੂੰ ਹੋਰ ਖਾਸ ਗੱਲ ਕਰਦਾ ਵੀ ਜਿਹੜੇ ਦੋਸਤ ਨਾ ਦੁਪਹਿਰ ਖਿੜੀ ਜਾਂ ਕੋਈ ਇਦਾਂ ਦੇ ਫੁੱਲ ਲਾਣੇ ਚਾਹੁੰਦੇ ਆ, ਇਦਾਂ ਦੇ ਇੱਕ ਆ ਦੇਖੋ ਕਿੱਥੋਂ ਵੀ ਕੱਟ ਲਓ ਇਹਨੂੰ ਤੇ ਇਹਨੂੰ ਤੁਸੀਂ ਬੀਜ ਦੇਣਾ ਕਿਤੇ ਵੀ ਮਿੱਟੀ ਦੇ ਵਿੱਚ, ਤੇ ਇਹੀ ਤੁਹਾਡਾ ਜਿਹੜਾ ਕੀ ਆ ਪਲਾਂਟ ਬਣ ਜਾਵੇਗਾ। ਸੋ ਇਹਨੂੰ ਵਧਾਉਣ ਦਾ ਇਹ ਸਭ ਤੋਂ ਸੌਖਾ ਤਰੀਕਾ ਆ। ਦੇਖੋ ਇਹਨੂੰ ਤੋੜਿਆ ਤੇ ਜਿੱਥੇ ਆਹ ਗੱਠ ਆ ਤੇ ਉਹਨੂੰ ਮਿੱਟੀ ਦੇ ਵਿੱਚ ਦੋਸਤੋ ਲਾ ਕੇ ਤੁਸੀਂ ਆਪਣੇ ਬਨੇਰੇ ਦੇ ਉੱਪਰ ਜਾਂ ਆਪਣੇ ਗਮਲੇ ਦੇ ਵਿੱਚ ਕਿਤੇ ਵੀ ਇਹ ਚੀਜ਼ ਤੁਸੀਂ ਯੂਜ਼ ਕਰ ਸਕਦੇ ਆ, ਤੇ ਇਹਦੇ ਨਾਲ ਕੀ ਹੈ ਤੁਸੀਂ ਪਲਾਂਟ ਵਧਾ ਸਕਦੇ। ਸੋ ਦੂਜੀ ਗੱਲ, ਇੱਕੋ ਹੀ ਬੂਟੇ ਦੇ ਵਿੱਚ ਇੱਕੋ ਹੀ ਗਮਲੇ ਦੇ ਵਿੱਚ ਤੁਸੀਂ ਤਿੰਨੇ ਲਾ ਸਕਦੇ ਆ। ਸੋ ਇੱਕ ਨੂੰ ਫੁੱਲ ਜਾਮਣੀ ਨਿਕਲਣਗੇ, ਲਾਲ ਨਿਕਲਣਗੇ, ਚਿੱਟੇ ਨਿਕਲਣਗੇ, ਪਰ ਜਸ ਗਮਲੇ ਦੇ ਵਿੱਚ ਫੁੱਲ ਆਣਗੇ। ਸੋ ਤਿੰਨੇ ਡਿਜ਼ਾਈਨ ਆ ਜਿਹੜੇ ਉਹ ਬਹੁਤ ਸੋਹਣੇ ਲੱਗਣਗੇ। ਸੋ ਇਹ ਕਲਾਕਾਰੀ ਤੁਸੀਂ ਆਪ ਕਰ ਸਕਦੇ ਆ। ਸੋ ਜਿਹੜਾ ਬੰਦਾ ਡਸਟਬਿਨ ਦੇ ਵਿੱਚੋਂ ਡੱਬੇ ਚੱਕ ਕੇ ਰੰਗ ਕਰਕੇ ਕਰ ਸਕਦਾ, ਸੋ ਉਹ ਅੱਗੇ ਉਹ ਪ੍ਰੋਸੈਸ ਇਹ ਵੀ ਕਰ ਸਕਦਾ ਜੇਕਰ ਉਹਨੂੰ ਇਹਨਾਂ ਪੇੜ ਪੌਦਿਆਂ ਦੇ ਨਾਲ, ਇਹਨਾਂ ਬੂਟਿਆਂ ਦੇ ਨਾਲ ਪਿਆਰ ਆ। ਸੋ ਦੋਸਤੋ ਧੰਨਵਾਦ ਆ, ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ, ਧੰਨਵਾਦ।